ਥੱਪੜ ਕੇ ਕਹਿ ਰਿਹਾ ਮੈਂ ਪਰਚਾ ਕਰਾਇਆ, ਮੈਂ ਕਰਚਾ ਪਰਚਾ ਕਰਾਇਆ। ਕੁਛ ਨਹੀਂ ਕਰਾਇਆ ਉਹਦਾ, ਉਹਦਾ ਕੋਈ ਲੈਣਾ ਦੇਣਾ ਨਹੀਂ ਇਸ ਪਰਚੇ ਦੇ ਨਾਲ। ਝੂਠ ਬੋਲ ਰਿਹਾ ਉਹ ਬੰਦਾ ਇੱਕ ਨੰਬਰ ਦਾ। ਜਿਹੜੀ ਉਹ ਰਾਤ ਵੀਡੀਓ ਪਾ ਰਿਹਾ ਸੀ, ਮੈਂ ਪਰਚਾ ਕਰਾਇਆ, ਮੈਂ ਇਹ ਕਰਾਇਆ, ਉਹ ਕਰਾਇਆ, ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਪਰਚੇ ਨਾਲ ਉਸ ਦਾ, ਜਿਹੜਾ ਲੁਧਿਆਣੇ ਪਰਚਾ ਹੋਇਆ ਭਾਨੇ ਦੇ ਉੱਪਰ। ਹੈਂ, ਤੂੰ ਚੱਕ ਕੇ ਮੂੰਹ ਚੱਕ ਕੇ ਲਾਈਵ ਹੋ ਕੇ ਪਾ ਰਿਹਾ ਮੈਂ ਆਪਣੀ ਕਿ ਮੈਂ ਕਰਾਇਆ, ਤੇਰਾ ਪਤਾ ਤੂੰ ਅੱਗੇ ਨਾ ਕਰਾ ਲਿਆ ਪਰਚਾ, ਫਿਰ ਅੱਗੇ ਕਿਉਂ ਨਹੀਂ ਕਰਾਇਆ ਪਰਚਾ? ਠੀਕ ਨਹੀਂ? ਮੈਂ ਇਸੇ ਸਪਸ਼ਟੀਕਰਨ, ਮੈਨੂੰ ਵੀਡੀਓ ਪਾਈ ਕਿਸੇ ਨੇ, ਬਾਈ ਇਹ ਵੀਡੀਓ ਦੇਖੋ। ਮੈਂ ਵੀਡੀਓ ਦੇਖੀ, ਮੈਨੂੰ ਗੁੱਸਾ ਚੜ ਗਿਆ। ਮੈਂ ਰਾਤ ਲਾਈਵ ਹੋਣਾ ਸੀ ਪਰ ਲਾਈਵ ਰਾਤ ਹੋ ਨਹੀਂ ਸਕਿਆ, ਇਸ ਕਰਕੇ ਮੈਂ ਹੁਣ ਸਪਸ਼ਟ ਕਰ ਦਿੰਦਾ ਵਾਂ ਜੀ ਗੱਲ। ਜਿਹੜਾ ਪਰਚਾ ਕਰਵਾਇਆ ਵਾ ਭਾਨੇ ਦੇ ਉੱਪਰ ਉਸ ਭੈਣ ਨੇ, ਉਸ ਭੈਣ ਦਾ ਜਾਂ ਸਾਡਾ ਡਾਕਟਰ ਗੁਰਿੰਦਰ ਨਾਲ ਕੋਈ ਦੂਰ ਦੂਰ ਦਾ ਵੀ ਵਾਲੀ ਵਾਸ ਆਪਣੇ ਵਾਸਤਾ ਨਹੀਂ ਹੈਗਾ ਸਾਡਾ ਡਾਕਟਰ ਗੁਰਿੰਦਰ ਨਾਲ। ਤੇ ਤੀਜਾ, ਜੇ ਉਹ ਕਹਿੰਦਾ ਮੈਂ ਪਰਚਾ ਕਰਾਇਆ, ਰੱਖ ਸਬੂਤ ਮੀਡੀਆ ਦੇ ਸਾਹਮਣੇ। ਕਿਉਂ ਝੂਠ ਬੋਲ ਰਿਹਾ ਓਏ ਤੂੰ? ਝੂਠ ਕਾਹਦੇ ਬੋਲ ਰਿਹਾ ਡਾਕਟਰ? ਉਹ ਡਾਕਟਰ ਗੁਰਿੰਦਰ, ਇਹ ਗੁਰਿੰਦਰ ਜਿਹੜਾ ਲੁਧਿਆਣੇ ਵਾਲਾ ਵਾ, ਝੂਠ ਬੋਲ ਰਿਹਾ ਵਾ ਇਹ ਆਪਣੇ ਆਪ ਲਾਈਵ ਦੇ ਵਿੱਚ ਕਿ ਮੈਂ ਪਰਚਾ ਪਰ ਕਰਾਇਆ ਵਾ। ਠੀਕ ਆ, ਦੋ ਗੱਲਾਂ ਤੇਰਾ ਸਭ ਨੂੰ ਪਤਾ ਤੂੰ ਕਿੰਨੇ ਕੁ ਜੋਗਾ ਹੈਗਾ ਵਾ, ਪਹਿਲੀ ਗੱਲ। ਦੂਜੀ ਗੱਲ, ਇਹਨੇ ਆਪਣੀ ਵੀਡੀਓ ਦੇ ਵਿੱਚ ਸੁਖਵਿੰਦਰ ਪੀਪੀ ਭਾਜੀ ਦਾ, ਸਤਪਾਲ ਗਿੱਲ ਬਾਈ ਜੀ ਦਾ, ਦੋਨਾਂ ਦਾ ਨਾਮ ਲੈ ਕੇ ਪੁੱਠਾ ਸਿੱਧਾ ਬੋਲਿਆ ਵਾ। ਤੂੰ, ਮੈਂ ਇੱਕ ਹੋਰ ਕਹਿ ਦੇਣਾ ਚਾਹੁੰਦਾ ਗੁਰਿੰਦਰ ਲੁਧਿਆਣੇ ਨੂੰ ਕਿ ਤੂੰ ਸਤਪਾਲ ਬਾਈ ਜੀ ਹੁਣੀ, ਗਿੱਲ ਬਾਈ ਜੀ ਹੁਣੀ ਹੋ ਗਏ ਥਾਣੇਦਾਰ ਸਾਹਿਬ, ਤੇ ਸੁਖਵਿੰਦਰ ਪੀਪੀ ਭਾਜੀ ਹੋ ਗਏ ਜਿਹੜੇ, ਉਹਨਾਂ ਦੇ ਪੈਰਾਂ ਵਰਗਾ ਵੀ ਹੈ ਨਹੀਂ ਤੂੰ। ਇੱਕ ਨਾ ਰਾਤ ਵੀਡੀਓ ਭੇਜੀ ਸੀ ਕਿਸੇ ਨੇ ਮੈਨੂੰ ਡਾਕਟਰ ਗੁਰਿੰਦਰ ਲੁਧਿਆਣਾ ਦੀ, ਰਾਤ ਕੇ ਮੈਨੂੰ ਕਿਸੇ ਨੇ ਵੀਡੀਓ ਭੇਜੀ ਤੇ ਉਹ ਮੈਂ ਵੀਡੀਓ ਚੈੱਕ ਕੀਤੀ ਆ, ਤੇ ਉਹਦੇ ਤੇ ਮੈਂ ਇੱਕ ਸਪਸ਼ਟੀਕਰਨ ਦੇਣਾ ਚਾਹੁੰਦਾ ਵਾਂ ਜੀ ਉਸ ਵੀਡੀਓ ਦੇ ਉੱਪਰ। ਦੇਖੋ, ਮੇਰਾ ਜਾਂ ਜਿਹੜੇ ਮੇਰੇ ਵੀਰ ਨੇ ਉਹਨਾਂ ਦਾ ਕਿਸੇ ਦਾ ਵੀ ਡਾਕਟਰ ਗੁਰਿੰਦਰ ਦੇ ਨਾਲ ਕਦੇ ਕੋਈ ਗੱਲਬਾਤ ਨਹੀਂ ਹੋਈ ਸਾਡੀ ਅੱਜ ਤੱਕ, ਟਿਲ ਹੁਣ ਤੱਕ। ਡਾਕਟਰ ਗੁਰਿੰਦਰ ਲੁਧਿਆਣੇ ਵਾਲੇ ਦੇ ਨਾਲ ਸਾਡਾ ਕੋਈ ਸਬੰਧ ਨਹੀਂ ਹੈਗਾ, ਠੀਕ ਨਹੀਂ? ਕੋਈ ਲੈਣਾ ਦੇਣਾ ਨਹੀਂ ਹੈਗਾ। ਕਦੇ ਅੱਜ ਤੱਕ ਸਾਡੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਡਾਕਟਰ ਗੁਰਿੰਦਰ ਲੁਧਿਆਣੇ ਵਾਲੇ ਨਾਲ। ਜਿਹੜਾ ਉਹ ਇੱਕ ਥੱਪੜ ਕੇ ਕਹਿ ਰਿਹਾ ਮੈਂ ਪਰਚਾ ਕਰਾਇਆ, ਮੈਂ ਕਰਚਾ ਪਰਚਾ ਕਰਾਇਆ, ਕੁਛ ਨਹੀਂ ਕਰਾਇਆ ਉਹਦਾ, ਉਹਦਾ ਕੋਈ ਲੈਣਾ ਦੇਣਾ ਨਹੀਂ ਇਸ ਪਰਚੇ ਦੇ ਨਾਲ। ਝੂਠ ਬੋਲ ਰਿਹਾ ਉਹ ਬੰਦਾ ਇੱਕ ਨੰਬਰ ਦਾ। ਜਿਹੜੀ ਉਹ ਰਾਤ ਵੀਡੀਓ ਪਾ ਰਿਹਾ ਸੀ, ਮੈਂ ਪਰਚਾ ਕਰਾਇਆ, ਮੈਂ ਇਹ ਕਰਾਇਆ, ਉਹ ਕਰਾਇਆ, ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਪਰਚੇ ਨਾਲ ਉਸ ਦਾ, ਜਿਹੜਾ ਲੁਧਿਆਣੇ ਪਰਚਾ ਹੋਇਆ ਭਾਨੇ ਦੇ ਉੱਪਰ। ਉਹਦਾ ਕੋਈ ਡਾਕਟਰ ਗੁਰਿੰਦਰ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਉਸ ਪਰਚੇ ਨਾਲ ਜਿਹੜਾ ਲੁਧਿਆਣੇ ਪਰਚਾ ਹੋਇਆ ਵਾ। ਉਹ ਝੂਠ ਬੋਲ ਰਿਹਾ ਵਾ ਬੰਦਾ, ਉਹਦੀ ਕੋਈ ਵਿੱਚ ਦਖਲਅੰਦਾਜ਼ੀ ਨਹੀਂ ਹੈਗੀ, ਕੋਈ ਕੁਛ ਨਹੀਂ। ਅੱਜ ਤੱਕ ਉਹ ਦੱਸ ਦੇਵੇ ਕੀ ਉਹਦੇ ਕੋਲ ਸਬੂਤ ਆ ਜਿਹੜਾ ਉਹਨੇ ਪਰਚਾ ਕਰਾਇਆ ਵਾ। ਦਿਖਾ ਉਹਦੇ ਕੋਲ ਕੀ ਸਬੂਤ ਆ। ਝੂਠ ਬੋਲ ਰਿਹਾ ਬਿਨਾਂ ਮਤਲਬ ਤੋਂ। ਹੈਂ, ਤੂੰ ਚੱਕ ਕੇ ਮੂੰਹ ਚੱਕ ਕੇ ਲਾਈਵ ਹੋ ਕੇ ਪਾ ਰਿਹਾ ਮੈਂ ਆਪਣੀ ਕਿ ਮੈਂ ਕਰਾਇਆ, ਤੇਰਾ ਪਤਾ ਤੂੰ ਅੱਗੇ ਨਾ ਕਰਾ ਲਿਆ ਪਰਚਾ, ਫਿਰ ਅੱਗੇ ਕਿਉਂ ਨਹੀਂ ਕਰਾਇਆ ਪਰਚਾ? ਠੀਕ ਨਹੀਂ? ਮੈਂ ਇਸੇ ਸਪਸ਼ਟੀਕਰਨ, ਮੈਨੂੰ ਵੀਡੀਓ ਪਾਈ ਕਿਸੇ ਨੇ, ਬਾਈ ਇਹ ਵੀਡੀਓ ਦੇਖੋ। ਮੈਂ ਵੀਡੀਓ ਦੇਖੀ, ਮੈਨੂੰ ਗੁੱਸਾ ਚੜ ਗਿਆ। ਮੈਂ ਰਾਤ ਲਾਈਵ ਹੋਣਾ ਸੀ ਪਰ ਲਾਈਵ ਰਾਤ ਹੋ ਨਹੀਂ ਸਕਿਆ, ਇਸ ਕਰਕੇ ਮੈਂ ਹੁਣ ਸਪਸ਼ਟ ਕਰ ਦਿੰਦਾ ਵਾਂ ਕਿ ਡਾਕਟਰ ਗੁਰਿੰਦਰ ਲੁਧਿਆਣੇ ਵਾਲੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਪਹਿਲੀ ਗੱਲ। ਦੂਜੀ ਗੱਲ, ਜਿਹੜਾ ਪਰਚਾ ਕਰਵਾਇਆ ਵਾ ਭਾਨੇ ਦੇ ਉੱਪਰ ਉਸ ਭੈਣ ਨੇ, ਉਸ ਭੈਣ ਦਾ ਜਾਂ ਸਾਡਾ ਡਾਕਟਰ ਗੁਰਿੰਦਰ ਨਾਲ ਕੋਈ ਦੂਰ ਦੂਰ ਦਾ ਵੀ ਵਾਲੀ ਵਾਸ ਆਪਣੇ ਵਾਸਤਾ ਨਹੀਂ ਹੈਗਾ ਸਾਡਾ ਡਾਕਟਰ ਗੁਰਿੰਦਰ ਨਾਲ। ਤੇ ਤੀਜਾ, ਜੇ ਉਹ ਕਹਿੰਦਾ ਮੈਂ ਪਰਚਾ ਕਰਾਇਆ, ਰੱਖ ਸਬੂਤ ਮੀਡੀਆ ਦੇ ਸਾਹਮਣੇ। ਕਿਉਂ ਝੂਠ ਬੋਲ ਰਿਹਾ ਓਏ ਤੂੰ? ਝੂਠ ਕਾਹਦੇ ਬੋਲ ਰਿਹਾ ਡਾਕਟਰ? ਉਹ ਡਾਕਟਰ ਗੁਰਿੰਦਰ, ਇਹ ਗੁਰਿੰਦਰ ਜਿਹੜਾ ਲੁਧਿਆਣੇ ਵਾਲਾ ਵਾ, ਝੂਠ ਬੋਲ ਰਿਹਾ ਵਾ ਇਹ ਆਪਣੇ ਆਪ ਲਾਈਵ ਦੇ ਵਿੱਚ ਕਿ ਮੈਂ ਪਰਚਾ ਪਰ ਕਰਾਇਆ ਵਾ, ਠੀਕ ਆ? ਦੋ ਗੱਲਾਂ। ਤੀਜੀ ਗੱਲ, ਇੱਕ ਫੋਟੋ ਦਿਖਾ ਰਿਹਾ ਵਾ ਉਹ ਭੈਣ ਹਰਮਨ ਸਵਾਮੀ ਦੀ ਤੇ ਪੂਨਮ ਸਵਾਮੀ ਦੀ, ਜਿਹੜੀਆਂ ਨਾਲ ਬੈਠੀ ਆ, ਵਿੱਚ ਵੀਡੀਓ 'ਚ ਫੋਟੋ ਦਿਖਾ ਰਿਹਾ ਵਾ। ਉਹ ਫੋਟੋ ਮੈਂ ਭੈਣ ਨੂੰ ਫੋਨ ਕੀਤਾ ਸੀ, ਉਹ ਫੋਟੋ ਪਿਛਲੇ ਸਾਲ ਭੈਣਾਂ ਉਹ ਪਟਿਆਲੇ ਵਾਲੀਆਂ ਹਰਮਨ ਸਵਾਮੀ, ਪੂਨਮ ਸਵਾਮੀ, ਉਹ ਭੈਣਾਂ ਪਿਛਲੇ ਸਾਲ ਡਾਕਟਰ ਗੁਰਿੰਦਰ ਰੰਗਰੇਟੇ ਨੂੰ ਮਿਲੀਆਂ ਸੀਗੀਆਂ ਤੇ ਉਹ ਉਸ ਉਸ ਟਾਈਮ ਦੀ ਫੋਟੋ ਆ ਪਿਛਲੇ ਸਾਲ ਦੀ। ਮੈਂ ਡਾਕਟਰ ਗੁਰਿੰਦਰ ਰੰਗਰੇਟੇ ਨੂੰ ਪੁੱਛਣਾ ਚਾਹੁੰਦਾ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਜਨਵਰੀ ਤੱਕ ਤੂੰ ਕੀ ਕੀਤਾ ਉਹਨਾਂ ਭੈਣਾਂ ਵਾਸਤੇ ਓਏ? ਮੈਨੂੰ ਇਹ ਡਾਕਟਰ ਜਵਾਬ ਦੇ ਦੇਵੇ ਗੁਰਿੰਦਰ ਕਿ ਤੂੰ ਪਿਛਲੇ ਸਾਲ ਦੀ ਫੋਟੋ ਦਿਖਾ ਕੇ ਅੱਜ ਲਾਈਵ ਪਾ ਰਿਹਾ ਮੈਂ, ਜਦ ਭਾਨੇ ਤੇ ਅਸੀਂ ਕੀ ਪਰਚਾ ਕਰਵਾਇਆ ਜਦੋਂ ਹੋ ਗਿਆ, ਤੇ ਅੱਜ ਚੱਕ ਕੇ ਤੂੰ ਆਪਣਾ ਬਾਈ ਬਾਈ ਲੁੱਟਣ ਲੱਗਿਆ ਹੈ ਬਿਨਾਂ ਮਤਲਬ ਦੀ। ਕੀ ਕੀਤਾ ਤੂੰ? ਤੂੰ ਫੋਟੋ ਦਿਖਾਉਣ ਲੱਗਿਆ ਹੈ ਭੈਣ ਨਾਲ, ਭੈਣ ਉਹਨਾਂ ਦੀ ਤੇਰੇ ਨਾਲ ਬੈਠਿਆਂ ਦੀ। ਉਹ ਫੋਟੋ ਦੇ ਉੱਪਰ ਮੈਂ ਸਪਸ਼ਟੀਕਰਨ ਦੇ ਦਿੰਦਾ ਮੈਂ, ਠੀਕ ਨਹੀਂ? ਮੈਂ ਦੋ ਚੀਜ਼ਾਂ ਕਹਿਣੀਆਂ ਚਾਹੁੰਦਾ ਮੈਂ ਕਿ ਗੁਰਿੰਦਰ ਰੰਗਰੇਟੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਦੂਰ ਦੂਰ ਤੱਕ, ਤੇ ਨਾ ਹੀ ਇਹ ਪਰਚਾ ਡਾਕਟਰ ਗੁਰਿੰਦਰ ਨੇ ਕਰਵਾਇਆ ਵਾ। ਜੇ ਉਹਨੂੰ ਮੈਂ ਓਪਨ ਚੈਲੰਜ ਦਿੰਦਾ ਕਿ ਸਬੂਤ ਰੱਖ ਜੇ ਤੂੰ ਪਰਚਾ ਕਰਾਇਆ ਭਾਨੇ ਤੇ, ਐਵੇਂ ਨਾ ਬਾਈ ਬਾਈ ਬਿਨਾਂ ਮਤਲਬ ਤੋਂ ਲੋੜ, ਸਭ ਨੂੰ ਪਤਾ ਕਿਹਨੇ ਪਰਚਾ ਕਰਾਇਆ ਕਿਹਨੇ ਨਹੀਂ ਕਰਾਇਆ। ਦੂਜੀ ਗੱਲ, ਜਿਹੜੀ ਉਹ ਫੋਟੋ ਪਟਿਆਲੇ ਵਾਲੀ ਭੈਣ ਦੀ ਦਿਖਾ ਰਿਹਾ ਵਾ ਹਰਮਨ ਸਵਾਮੀ ਤੇ ਪੂਨਮ ਸਵਾਮੀ ਦੇ ਨਾਲ ਬੈਠਿਆਂ ਦੀ, ਉਹ ਭੈਣ ਕਹਿੰਦੀ ਮੇਰੀ ਸਾਡੀ ਪਿਛਲੇ ਸਾਲ ਅਸੀਂ ਮਿਲੇ ਸੀਗੇ ਇਹਨੂੰ ਡਾਕਟਰ ਗੁਰਿੰਦਰ ਰੰਗਰੇਟੇ ਨੂੰ ਲੁਧਿਆਣੇ, ਉਹ ਪਿਛਲੇ ਸਾਲ ਦੀ ਫੋਟੋ ਆ। ਉਹ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਉਹ ਦੱਸ ਦੇਵੇ ਕੀ ਕੀਤਾ ਉਹਨੇ ਭੈਣਾਂ ਵਾਸਤੇ। ਉਹ ਭੈਣਾਂ ਵੀ ਲਾਈਵ ਹੋਣਗੀਆਂ ਥੋੜੀ ਦੇਰ ਤੱਕ, ਸਪਸ਼ਟੀਕਰਨ ਦੇਣਗੀਆਂ। ਸਾਡਾ ਕੋਈ ਲੈਣਾ ਦੇਣਾ ਨਹੀਂ, ਉਹ ਭੈਣਾਂ ਵੀ ਕਹਿਣ, ਭੈਣਾਂ ਦਾ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ ਡਾਕਟਰ ਗੁਰਿੰਦਰ ਰੰਗਰੇਟੇ ਨਾਲ। ਤੇ ਜਿਹੜਾ ਪਟਿਆਲੇ ਵੀ ਪਰਚਾ ਹੋਊਗਾ ਵਿਦ ਸਬੂਤ ਹੋਊਗਾ, ਉਹ ਭੈਣਾਂ ਦੇ ਨਾਲ ਮੈਂ ਖੜ ਕੇ ਨਾਲ ਕਰਵਾਉਂਗਾ ਉਹ ਜੋ ਵੀ ਪਰਚਾ ਹੋਊਗਾ ਉਹ ਉਹਨਾਂ ਦੀ ਹੈ। ਐਵੇਂ ਆਪਣੀ ਤੂੰ ਵਾਹ ਵਾਹ ਲੁੱਟਣ ਲੱਗਿਆ ਹੈ ਬਿਨਾਂ ਮਤਲਬ, ਤੈਨੂੰ ਪੁੱਛਦਾ ਤਾਂ ਹੈ ਨਹੀਂ ਕੋਈ। ਤੂੰ ਬਿਨਾਂ ਮਤਲਬ ਮੈਂ ਆਹ ਕਰਤਾ ਜੀ, ਉਹ ਕਰਤਾ, ਪਿਛਲੇ ਸਾਲ ਦੀ ਫੋਟੋ ਚੱਕ ਕੇ ਤੂੰ ਅੱਜ ਦਿਖਾ ਰਿਹਾ ਵਾ। ਤੂੰ ਕੀਤਾ ਕੀ ਉਹਨਾਂ ਭੈਣਾਂ ਲਈ? ਦੱਸ ਦੇ ਕਿੱਥੇ ਗਿਆ ਉਹਨਾਂ ਦੇ ਨਾਲ, ਤੂੰ ਕਿੱਥੇ ਖੜਾ ਅੱਜ ਤੱਕ ਉਹ? ਤੂੰ ਤੂੰ ਚੱਕ ਕੇ ਲਾਈਵ ਪਾਇਆ ਲੱਗਿਆ, ਲੋਕਾਂ ਦੀ ਵਾਹ ਵਾਹ ਲੁੱਟਣ ਲੱਗਿਆ ਹੋਇਆ ਕਿ ਮੈਂ ਭਾਨੇ ਤੇ ਪਰਚਾ ਕਰਾਤਾ। ਤੇਰਾ ਸਭ ਨੂੰ ਪਤਾ ਵਾ, ਤੇਰਾ ਸਭ ਨੂੰ ਪਤਾ ਤੂੰ ਕਿੰਨੇ ਕੁ ਜੋਗਾ ਹੈਗਾ ਵਾ, ਪਹਿਲੀ ਗੱਲ। ਦੂਜੀ ਗੱਲ, ਇਹਨੇ ਆਪਣੀ ਵੀਡੀਓ ਦੇ ਵਿੱਚ ਸੁਖਵਿੰਦਰ ਪੀਪੀ ਭਾਜੀ ਦਾ, ਸਤਪਾਲ ਗਿੱਲ ਬਾਈ ਜੀ ਦਾ, ਦੋਨਾਂ ਦਾ ਨਾਮ ਲੈ ਕੇ ਪੁੱਠਾ ਸਿੱਧਾ ਬੋਲਿਆ ਵਾ। ਤੂੰ ਮੈਂ ਇੱਕ ਹੋਰ ਕਹਿ ਦੇਣਾ ਚਾਹੁੰਦਾ ਗੁਰਿੰਦਰ ਲੁਧਿਆਣੇ ਨੂੰ ਕਿ ਤੂੰ ਸਤਪਾਲ ਬਾਈ ਜੀ ਹੁਣੀ, ਗਿੱਲ ਬਾਈ ਜੀ ਹੁਣੀ ਹੋ ਗਏ ਥਾਣੇਦਾਰ ਸਾਹਿਬ, ਤੇ ਸੁਖਵਿੰਦਰ ਪੀਪੀ ਭਾਜੀ ਹੋ ਗਏ ਜਿਹੜੇ, ਉਹਨਾਂ ਦੇ ਪੈਰਾਂ ਵਰਗਾ ਵੀ ਹੈ ਨਹੀਂ ਤੂੰ ਗੁਰਿੰਦਰ। ਉਹ ਗੁਰਿੰਦਰ, ਤੂੰ ਉਹਨਾਂ ਦੇ ਪੈਰਾਂ ਵਰਗਾ ਵੀ ਹੈ ਨਹੀਂ ਦੋਨਾਂ ਦੇ। ਤੂੰ ਉਹਨਾਂ ਦਾ ਨਾਮ ਲੈਣ ਲੱਗਾ ਸੀ ਆਪਣੀ ਵੀਡੀਓ ਦੇ ਵਿੱਚ, ਤੂੰ ਰਾਤ ਪੁੱਠਾ ਸਿੱਧਾ ਬੋਲਣ ਲੱਗਿਆ ਸੀ, ਸਮਝ ਗਿਆ ਨਾ? ਜੇ ਤੈਨੂੰ ਕੋਈ ਪ੍ਰੋਬਲਮ ਆ ਤਾਂ ਮੈਨੂੰ ਫੋਨ ਕਰ ਲਈ, ਮੈਂ ਨੰਬਰ ਦੇ ਦਿੰਦਾ ਆਪਣਾ ਅਠਾਨਵੇਂ ਇੱਕ ਅਠਵੰਜਾ ਉਨੱਤੀ ਹਜ਼ਾਰ। ਮੈਨੂੰ ਦੱਸ ਤੂੰ ਕਿਹੜਾ ਪਰਚਾ ਕਰਾਇਆ, ਮੈਨੂੰ ਫੋਨ ਕਰ। ਹੱਦ ਹੋ ਗਈ, ਬਿਨਾਂ ਮਤਲਬ ਆਪਣੀ ਵਾਹ ਵਾਹ ਲੁੱਟਣ ਲੱਗਿਆ ਬਿਨਾਂ ਬਹਿ ਕੇ। ਇੱਕ ਲੋਕੀ ਵੀ ਲਿਖਣ ਲੱਗਦੇ ਵੈਰੀ ਗੁੱਡ। ਉਹ ਪਹਿਲਾਂ ਪਤਾ ਤਾਂ ਕਰ ਲਓ ਪਰਚਾ ਕਰਾਇਆ ਕਿਹਨੇ ਆ। ਉਹ ਭੈਣਾਂ ਵੀ ਥੋੜੀ ਦੇਰ ਤੱਕ ਲਾਈਵ ਹੋ ਰਹੀਆਂ ਨੇ, ਪੂਨਮ ਸਵਾਮੀ, ਹਰਮਨ ਸਵਾਮੀ, ਉਹ ਵੀ ਦੱਸ ਦੇਣਗੇ ਸਾਰੀ ਗੱਲ ਕਿ ਉਹ ਪਿਛਲੇ ਸਾਲ ਦੀ ਫੋਟੋ ਦਿਖਾ ਰਿਹਾ ਵਾ ਆਪਣੀ, ਉਹ ਕੋਈ ਲੇਟੈਸਟ ਫੋਟੋ ਨਹੀਂ ਹੈਗੀ ਉਹਦੀ, ਪਿਛਲੇ ਸਾਲ ਮਿਲੀਆਂ ਸੀਗੀਆਂ, ਪਰ ਇਸ ਬੰਦੇ ਨੇ ਕੁਝ ਨਹੀਂ ਕੀਤਾ ਉਹਨਾਂ ਨਾਲ ਜਾ ਕੇ, ਕਿਸੇ ਨੂੰ ਨਹੀਂ ਮਿਲੇ। ਹੁਣ ਅਸੀਂ ਸਾਰਾ ਕੁਝ ਕਰ ਰਹੇ ਹਾਂ, ਪੈਰਵਾਈ ਉਹਨਾਂ ਭੈਣਾਂ ਦੀ ਸਾਰੀ ਕਰਾ ਕੇ ਛੱਡਾਂਗੇ। ਇੱਕ ਪਰਚਾ ਹੋਇਆ ਜਿਹੜਾ ਉਹ ਵੀ ਭੈਣ ਦਾ, ਤੇ ਇੱਕ ਦੂਜਾ ਉਹ ਵੀ ਉਹ ਪੈਰਵਾਈ ਵੀ ਅਸੀਂ ਕਰਾਂਗੇ ਦੂਜੀ।